ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜੋ ਇਸ ਵਕਤ ਸਾਰੇ ਪੰਜਾਬ 'ਚ ਹੜ੍ਹ ਦੇ ਹਾਲਾਤ ਨੇ, ਦਰਿਆ ਬਿਆਸ ਦੇ ਉੱਤੇ ਜਿਹੜੇ ਆਪਣਾ ਹਲਕਾ ਭੁਲੱਥ ਨਾਲ ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਲੰਬੇ ਆਪਣਾ ਧੁੱਸੀ ਬੰਨ੍ਹ ਦੇ ਉੱਤੇ ਜਿਹੜੇ ਪਿੰਡ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਬਹੁਤ ਭਾਰੀ ਫਸਲ ਦਾ ਨੁਕਸਾਨ ਹੋਇਆ ਵਾ। ਬਹੁਤ ਸਾਰੇ ਪਿੱਛੇ ਮੰਡ ਵਿੱਚ ਜਿਹੜੇ ਅ, ਕੂਕਾ ਮੰਡ ਔਰ ਅ, ਜਿਹੜਾ ਤੁਹਾਡੇ ਹੋਰ ਮੰਡ ਨੇ ਉਧਰ ਇਬਰਾਹਿਮਵਾਲ ਵਗੈਰਾ, ਰਾਪੁਰ ਰਾਈਆਂ ਔਰ ਅ, ਅ, ਦਾਊਦਪੁਰ ਢਿਲਵਾਂ, ਇਹਨਾਂ ਪਿੰਡਾਂ ਵਿੱਚ ਬਹੁਤ ਸਾਰੇ ਡੇਰਿਆਂ ਵਿੱਚ ਵੀ ਲੋਕੀ ਅੰਦਰ ਬੈਠੇ ਸੀਗੇ। ਆਪਣੇ ਪਿੰਡਾਂ ਵਿੱਚ ਡੇਰਿਆਂ 'ਚ ਲੋਕੀ ਨਹੀਂ ਗਏ ਤੇ ਬਹੁਤ ਸਾਰੇ ਲੋਕਾਂ ਨੂੰ ਆਣ ਕੇ ਘਰੋਂ ਬੇਘਰ ਹੋ ਗਏ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋਈ ਆ, ਪਸ਼ੂਆਂ ਦੇ ਚਾਰੇ ਦਾ ਬੜੀ ਮੁਸ਼ਕਲ ਆ ਰਹੀ ਸੀਗੀ, ਲੋਕਾਂ ਨੂੰ ਖਾਣ ਪੀਣ ਦੀ ਸਮੱਸਿਆ, ਜਿਹੜਾ ਗਰੀਬ ਤਬਕਾ, ਉਹ ਸਾਰੀ ਗੱਲ ਨੂੰ ਸਮਝਦੇ ਹੋਏ ਅੱਜ ਅਸੀਂ ਜੋ ਹਲਕਾ ਭੁਲੱਥ ਦਾ ਅਖੀਰਲਾ ਪਿੰਡ ਆ ਮੰਡ ਸੰਗੋਜਲਾ, ਜਿੱਥੇ ਤੁਸੀਂ ਸਾਰੀਆਂ ਸਾਡੀਆਂ ਭੈਣਾਂ, ਬੀਬੀਆਂ, ਸਤਿਕਾਰਯੋਗ ਪਿੰਡ ਦੇ ਅ, ਪਤਵੰਤੇ ਸੱਜਣ, ਨਗਰ ਨਿਵਾਸੀ ਨੌਜਵਾਨ ਸਾਰੇ ਵਿਰਾਜਮਾਨ ਹੋ। ਅੱਜ ਆਪਾਂ ਨੂੰ ਇਸ ਹੜ੍ਹ ਵਾਲੇ ਹਾਲਾਤਾਂ 'ਚ ਮਦਦ ਕਰਨ ਵਾਸਤੇ ਮੇਰੇ ਨਾਲ ਮੇਰੇ ਵੱਡੇ ਵੀਰ ਰਛਪਾਲ ਸਿੰਘ ਜੀ, ਜਿਨ੍ਹਾਂ ਦਾ ਨਾਮ ਪੂਰਾ ਰਛਪਾਲ ਸਿੰਘ ਬੱਚਾ ਜੀਵੀ ਆ। ਇਹਨਾਂ ਦੇ ਪਿਤਾ ਜੀ ਕਹਿੰਦੇ ਸੀ ਸਾਰਿਆਂ ਦੇ ਬੱਚੇ ਜੀਣ। ਇਹਨਾਂ ਦਾ ਬਹੁਤ ਵੱਡਾ ਅੱਛਾ ਕਾਰੋਬਾਰ ਆ ਬੇਗੋਵਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਹ ਸਾਡੇ ਪਾਰਟੀ ਦੇ ਮਾਰਕੀਟ ਕਮੇਟੀ ਦੇ ਭੁਲੱਥ ਦੇ ਚੇਅਰਮੈਨ ਵੀ ਰਹੇ ਆ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਇਹ ਔਰ ਇਹਨਾਂ ਦੇ ਸਾਥੀ ਨਾਲ ਸਾਡੇ ਜੈਦਾ ਪਿੰਡ ਆ ਬੱਸੀ ਦੇ ਲਾਗੇ, ਹਰਵਿੰਦਰ ਸਿੰਘ ਰਿੰਕੂ ਸਰਪੰਚ ਰਹੇ ਨੇ ਪਿੰਡ ਦੇ ਔਰ ਬਲਾਕ ਸੰਮਤੀ ਦੇ ਮੈਂਬਰ ਰਹੇ। ਨਾਲ ਸਾਡੇ ਫੁੰਮਣ ਸਿੰਘ ਜੀ, ਇੱਕ ਦੁਆਬਾ ਪੈਲੇਸ ਆ ਬੇਗੋਵਾਲ ਦੇ ਲਾਗੇ, ਇਹਨਾਂ ਦੇ ਨਾਲ ਸਪੋਰਟਰ ਜੰਗੀ ਜੀ, ਸੁਰੇਸ਼ ਕੀ ਨਾ ਸੁਖਦੇਵ ਰਾਜ ਜੰਗੀ, ਹਰ ਵੇਲੇ ਰਛਪਾਲ ਉਹਨਾਂ ਦੇ ਨਾਲ ਹੁੰਦੇ ਆ। ਇਹਨਾਂ ਦੀ ਸਾਰੀ ਟੀਮ ਨਾ ਲਾਇਨਸ ਕਲੱਬ, ਹਾਂਜੀ, ਲਾਇਨਸ ਕਲੱਬ ਜਿਹੜਾ ਬੇਗੋਵਾਲ ਦਾ, ਇਹ ਕਾਫੀ ਵੱਡੇ ਪੰਜਾਬ ਦੇ ਰਕਬੇ ਦੇ ਗਵਰਨਰ ਨੇ। ਇਹਨਾਂ ਨੇ ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਤੇਈ ਚ ਦੋ ਸਾਲ ਪਹਿਲਾਂ ਵੀ ਇਹੀ ਆਏ ਸੀ ਤੁਹਾਡੇ ਕੋਲ ਸਮਾਨ ਲੈ ਕੇ। ਅੱਜ ਵੀ ਸਾਰਾ ਸਮਾਨ, ਰਾਸ਼ਨ ਪਾਣੀ, ਜੋ ਤੁਹਾਡੀ ਜ਼ੋ- ਲੋੜ ਹੈ ਜ਼ਰੂਰੀ ਆਈਟਮਾਂ ਦੀ, ਕੁਝ ਦਿਨ ਵਾਸਤੇ ਤੁਸੀਂ ਉਹਨੂੰ ਵਰਤੋ। ਜੇ ਕੋਈ ਹੋਰ ਘਟ ਗਿਆ, ਦੁਬਾਰਾ ਫਿਰ ਅਸੀਂ ਆਵਾਂਗੇ, ਤੁਹਾਡੀ ਫਿਰ ਮਦਦ ਕਰਕੇ ਜਾਵਾਂਗੇ। ਘਬਰਾਉਣਾ ਨਹੀਂਗਾ। ਮੈਨੂੰ ਪਤਾ ਕਿ ਗਰੀਬਾਂ ਦੇ ਘਰ ਵਿੱਚ ਬਹੁਤ ਮੁਸ਼ਕਲ ਹਾਲਾਤ ਹੁੰਦੇ ਆ। ਤੋ ਇਸ ਕਰਕੇ ਮੈਂ ਰਛਪਾਲ ਸਿੰਘ ਜੀ, ਲਾਇਨਸ ਕਲੱਬ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਸਮੇਂ ਸਿਰ ਲੋਕਾਂ ਦੀ ਲੋੜ ਵਿੱਚ ਤੁਸੀਂ ਕੰਮ ਆਏ ਹੋ। ਮੇਰੇ ਜਾਣ ਤੋਂ ਬਾਅਦ ਤੁਹਾਨੂੰ ਇਹ ਜਿਹੜਾ ਪਿੱਛੇ ਰਾਸ਼ਨ ਰੱਖਿਆ, ਤੁਹਾਨੂੰ ਸਾਰਾ ਕੱਲੇ ਕੱਲੇ ਘਰ ਨੂੰ, ਜਿੰਨੇ ਤੁਸੀਂ ਲਿਸਟ ਬਣਾਈ ਆ ਡੇਢ ਸੌ ਘਰਾਂ ਦੀ, ਸਾਰਿਆਂ ਨੂੰ ਕੱਲੇ ਕੱਲੇ ਨੂੰ ਪੈਕੇਟ ਦਿੱਤਾ ਜਾਵੇਗਾ। ਕੋਈ ਕਾਹਲੀ ਨਹੀਂ ਕਰਨੀ। ਜੇ ਕੋਈ ਸਮਾਨ ਘਟ ਜਾਵੇਗਾ, ਹੋਰ ਵੀ ਦੇਵੇਗਾ। ਇੱਕ ਇਹਨਾਂ ਦੇ ਨਾਲ ਸਾਥੀ ਬੇਗੋਵਾਲ ਤੋਂ ਆਏ ਨੇ, ਲਾਂਬਾ ਮੈਡੀਕਲ ਸਟੋਰ, ਉਹਨਾਂ ਦਾ ਪੂਰਾ ਦਵਾਈਆਂ ਦਾ ਕਾਰੋਬਾਰ ਆ। ਬਹੁਤ ਸਾਰੀਆਂ ਦਵਾਈਆਂ ਵੀ ਲੈ ਕੇ ਆਏ ਨੇ। ਕਈਆਂ ਦੇ ਬੱਚਿਆਂ ਨੂੰ ਕੋਈ ਪੇਟ ਖਰਾਬ ਆ, ਕੋਈ ਬੁਖਾਰ ਆ, ਇਨਫੈਕਸ਼ਨ ਆ, ਪਾਣੀ ਤੋਂ ਹੋ ਗਈ ਆ ਜਾਂ ਕੁਝ ਹੋਰ ਆ, ਤੁਸੀਂ ਉਹਨਾਂ ਨੂੰ ਆਪਣੇ ਬੱਚਿਆਂ ਦਾ ਦਿਖਾ ਕੇ ਤੇ ਤੁਹਾਨੂੰ ਇਹ ਉਹਦੇ ਵਾਸਤੇ ਦਵਾਈਆਂ ਵੀ ਦੇ ਕੇ ਜਾਣਗੇ। ਜੇ ਲੋੜ ਪਈ, ਮੈਂ ਪਿੰਡ ਵਾਲਿਆਂ ਨੂੰ, ਪਤਵੰਤੇ ਸੱਜਣ ਸਰਦਾਰ ਜੋਗਿੰਦਰ ਸਿੰਘ ਜੀ ਖੜੇ ਨੇ, ਸਾ- ਤੁਹਾਡੇ ਪਿੰਡ ਦੇ ਸੁਰਿੰਦਰ ਸਿੰਘ ਜੀ, ਚੌਕੀਦਾਰ ਸਾਹਿਬ, ਅ, ਹਰਭਜਨ ਸ਼ਾਹ ਜੀ, ਸਾਈਂ ਜੀ, ਸਾਡੇ ਵੱਡੇ ਸੰਗੋਜਲੋ ਭਾਰਤੀ ਕਿਸਾਨ ਯੂਨੀਅਨ ਦੇ ਬੜੇ ਵੱਡੇ ਲੀਡਰ ਨੇ, ਅਤੇ ਹੋਰ ਸਰਪੰਚ, ਪਿੰਡ ਦੇ ਮੈਂਬਰ ਪੰਚਾਇਤ, ਨੰਬਰਦਾਰ, ਜੇ ਲੋੜ ਪਈ ਤਾਂ ਤੁਹਾਨੂੰ ਇੱਕ ਮੈਡੀਕਲ ਕੈਂਪ ਜਿਹੜਾ ਵਾ ਨਾ, ਪੂਰਾ ਡਾਕਟਰ ਲੈ ਆਉਣਗੇ, ਚਾਰ ਪੰਜ ਡਾਕਟਰਾਂ ਦੀ ਟੀਮ, ਉਹਦੀ ਵੀ ਤੁਹਾਡੀ ਸਹਾਇਤਾ ਕਰਾਂਗੇ। ਸੋ ਇੱਕ ਫਰਜ਼ ਸਮਝਦੇ ਹੋਏ, ਕਿਉਂਕਿ ਪਿੰਡ ਇਹ ਅਖੀਰਲਾ ਵਾ ਸਾਡੇ ਹਲਕੇ ਦਾ, ਔਰ ਮੈਂ ਅੱਗੇ ਮਜ਼ਾਕ ਕਰਦਾ ਸੀਗਾ, ਦੱਸ ਰਿਹਾ ਸੀਗਾ, ਮੇਰੀ ਜਿਹੜੀ ਘਰੋਂ ਮੇਰੀ ਅ, ਧਰਮ ਪਤਨੀ ਆ, ਉਹ ਕਿਤੇ ਦੋ ਤਿੰਨ ਸਾਲ ਪਹਿਲਾਂ ਤੁਹਾਡੇ ਪਿੰਡ ਆਈ ਸੀਗੀ। ਤੁਸੀਂ ਉਹਨਾਂ ਨੂੰ ਘਰਾਂ ਵਿੱਚ ਵੀ ਲੈ ਕੇ ਗਏ, ਕੋਈ ਛੱਤਾਂ ਵੀ ਦਿਖਾਈਆਂ ਘਰਾਂ ਦੀ, ਮਕਾਨ ਦੀ। ਉਹ ਮੈਨੂੰ ਹਮੇਸ਼ਾ ਪੁੱਛਦੀ ਆ ਕਿ ਕਦੀ ਮੰਡ ਸੰਗੋਜਲੇ ਅਖੀਰਲੇ ਪਿੰਡ ਵੀ ਜਾਂਦੇ ਹੁੰਦੇ ਕਿ? ਮੈਂ ਕਹਿੰਦਾ ਨਹੀਂ, ਮੈਂ ਨਹੀਂ ਕਦੀ ਗਿਆ, ਬਹੁਤ ਦੇਰ ਹੋ ਗਈ ਆ। ਤੇ ਕਹਿੰਦੀ ਉੱਥੇ ਜ਼ਰੂਰ ਜਾਣਾ। ਉਹਦੇ ਵਿੱਚ ਉਹਦਾ ਵੀ ਰੋਲ ਹੈ ਮੇਰੀ ਵਾਈਫ ਦਾ, ਜਿਹੜਾ ਅੱਜ ਮੈਂ ਤੁਹਾਡੇ ਵਿੱਚ ਚੱਲ ਕੇ ਆਇਆ ਵਾਂ। ਵਾਹਿਗੁਰੂ ਕਰੇ ਆਪਣੀ ਸਰਕਾਰ ਅਗਲੀ ਬਣੇ, ਬਹੁਤ ਸਾਰੇ ਕੰਮ ਚੰਗੇ, ਜਿਵੇਂ ਆਪਾਂ ਢਿਲਵਾਂ ਤੋਂ ਨਾ ਪਿਛਲੇ ਪਾਸੇ ਟੋਟਲ ਤੁਸੀਂ ਬੰਨ ਦੇ ਉੱਤੇ ਸੜਕ ਬਣਵਾਈ ਹੋਈ ਆ ਪੂਰੀ ਮਜ਼ਬੂਤ, ਬੰਨ ਵੀ ਨਹੀਂ ਟੁੱਟਿਆ ਉਸ ਕਰਕੇ। ਹੁਣ ਢਿਲਵਾਂ ਦੇ ਪੁਲ ਤੋਂ ਕਿਸ਼ਨ ਸਿੰਘ ਵਾਲੇ ਤੱਕ ਪੰਦਰਾਂ ਕਿਲੋਮੀਟਰ ਸੜਕ ਹੈ ਨਹੀਂਗੀ ਤੁਹਾਡੀ, ਆਵਾਜਾਈ ਦੀ ਮੁਸ਼ਕਲ ਆ। ਉਹ ਅਗਲੀ ਸਰਕਾਰ 'ਚ ਆਪਾਂ ਇਹ ਪੰਦਰਾਂ ਕਿਲੋਮੀਟਰ ਦਾ ਟੋਟਾ ਸੜਕ ਦਾ ਜਿਹੜਾ ਹੈ ਉਹ ਅਵਸ਼ ਬਣਾਉਣਾ ਵਾ। ਤੇ ਦੂਸਰਾ, ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰੂੰਗਾ, ਜਿੰਨੇ ਵੀ ਮੇਰੇ ਸਤਿਕਾਰਯੋਗ ਐਨ ਆਰ ਆਈ ਨੇ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਆਪਣੇ ਆਪਣੇ ਇਲਾਕੇ 'ਚ, ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਆਪਣੇ ਦਰਿਆ ਦੇ ਬੰਨ ਦੇ ਉੱਤੇ, ਬਹੁਤ ਸਾਰੇ ਦਰਿਆਵਾਂ ਦੇ ਬੰਨ ਟੁੱਟ ਗਏ ਨੇ। ਕੱਲ ਰਾਤ ਵੀ ਮੈਨੂੰ ਖਬਰ ਆ ਰਹੀ ਸੀ ਕਿ ਸੁਲਤਾਨਪੁਰ ਦੇ ਲਾਗੇ ਦਰਿਆ ਦਾ ਬੰਨ ਫਿਰ ਦੁਬਾਰਾ ਟੁੱਟ ਗਿਆ, ਜਾਂ ਸ਼ਾਹਕੋਟ ਦੇ ਇਲਾਕੇ ਵਿੱਚ, ਜਾਂ ਗੁਰਦਾਸਪੁਰ 'ਚ, ਜਾਂ ਅ, ਫਿਰੋਜ਼ਪੁਰ, ਜਿੱਥੇ ਜਿੱਥੇ ਵੀ ਕਿਤੇ ਲੋਕਾਂ ਨੂੰ ਲੋੜ ਹੈ, ਮੇਰੀ ਸਭ ਨੂੰ ਨਿਮਰਤਾ ਨਾਲ ਬੇਨਤੀ ਆ ਕਿ ਇਕੱਠੇ ਹੋ ਕੇ ਤੇ ਸ- ਜ਼ਰੂਰ ਯੋਗਦਾਨ ਪਾਓ। ਥੋੜਾ ਪਾ ਦਿਓ, ਜ਼ਿਆਦਾ ਪਾ ਦਿਓ। ਸਾਡੇ ਗੁਰੂ ਸਾਹਿਬਾਨ ਦੀ ਸਪਿਰਿਟ ਹੈ ਇਹ। ਆਪਾਂ ਕਿਰਤ ਕਰਨੀ ਆ ਤੇ ਵੰਡ ਕੇ ਛਕਣਾ ਵਾ। ਇਸ ਕਰਕੇ ਸਰਬੱਤ ਦੇ ਭਲੇ ਦਾ ਜਿਹੜਾ ਨਾਰਾ ਦਿੱਤਾ ਸਾਨੂੰ, ਸਾਡਾ ਫਲਸਫਾ ਹੈ ਸਿੱਖਾਂ ਦਾ। ਅੱਜ ਸਾਰੇ ਦੇਸ਼ ਸਿੱਖ ਜਿਹੜੇ ਨੇ, ਪੰਜਾਬ ਦੇ ਲੋਕ ਨੇ, ਦੁਨੀਆ 'ਚ ਕਿਤੇ ਆਫਤ ਆਉਂਦੀ ਹਰ ਥਾਂ ਜਾਂਦੇ ਨੇ, ਲੰਗਰ ਲਾਉਂਦੇ ਨੇ, ਮਦਦ ਕਰਦੇ ਨੇ। ਅੱਜ ਮੈਂ ਦੇਖ ਰਿਹਾ ਕਿ ਸਾਡੇ ਦੇਸ਼ ਵਿੱਚ ਅੱਜ ਪੰਜਾਬ ਜਿਵੇਂ ਅਲੱਗ ਥਲੱਗ ਪੈ ਗਿਆ, ਅੱਜ ਦੇਸ਼ ਵਿੱਚੋਂ ਸਾਨੂੰ ਮਦਦ ਨਹੀਂ ਆ ਰਹੀ। ਅੱਜ ਪੰਜਾਬ ਦੇ ਵਿੱਚ ਮੈਂ ਜੇ ਜ਼ਿਆਦਾ ਨਾ ਕਵਾਂ ਤਾਂ ਕੁਝ ਲੱਖ ਏਕੜ ਜ਼ਮੀਨ ਫਸਲਾਂ ਖਰਾਬ ਹੋ ਗਈਆਂ ਨੇ।
ਅ, ਝੋਨੇ ਦੀ ਫਸਲ ਤਬਾਹ ਹੋ ਗਈ, ਪਲੀ ਪਲਾਈ ਸੱਤਰ ਅੱਸੀ ਹਜ਼ਾਰ ਏਕੜ ਦਾ, ਜਾਂ ਗੰਨੇ ਦੀ ਅ, ਜਿਹੜੀ ਫਸਲ ਆ ਲੱਖ ਰੁਪਈਆ ਕਿੱਲੇ ਦਾ। ਇਹ ਜਿਹੜਾ ਨੁਕਸਾਨ ਪਸ਼ੂਆਂ ਦਾ ਹੋਇਆ, ਘਰਾਂ ਦਾ ਹੋਇਆ, ਇਹ ਇਹ ਕੁਝ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਆ। ਨਾ ਕੇਂਦਰ ਸਰਕਾਰ ਨੇ ਕੋਈ ਮਦਦ ਘੱਲੀ ਹੈ, ਨਾ ਸਾਡੀ ਪੰਜਾਬ ਦੀ ਜਿਹੜੀ ਆ, ਭਗਵੰਤ ਮਾਨ ਦੀ ਸਰਕਾਰ ਨੇ ਕੋਈ ਲੋਕਾਂ ਦੀ ਪੁਖਤਾ ਮਦਦ ਕੀਤੀ ਆ, ਨਾ ਇਹਨਾਂ ਨੇ ਕੋਈ ਹੜ੍ਹਾਂ ਦੇ ਰੋਕਥਾਮ ਲਈ ਕੋਈ ਪਹਿਲਾਂ ਮੀਟਿੰਗਾਂ ਕੀਤੀਆਂ, ਕੋਈ ਪ੍ਰਬੰਧ ਕਰਕੇ ਉੱਤੇ ਡੈਮਾਂ ਨਾਲ ਗੱਲ ਕਰਦੇ ਕਿ ਇਕੱਠਾ ਪਾਣੀ ਇੰਨਾ ਨਾ ਜਮ੍ਹਾਂ ਕਰੋ ਤਾਂ ਕਿ ਜਦੋਂ ਤੁਸੀਂ ਛੱਡਦੇ ਹੋ ਇੱਕਦਮ ਤੇ ਸਾਡਾ ਸਾਰਾ ਪੰਜਾਬ ਜਿਹੜਾ ਹੈ ਉਹ ਹੜ੍ਹ ਦੇ ਹਾਲਾਤ ਕਰਕੇ ਮਾਰਿਆ ਜਾਂਦਾ। ਉਧਰ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ, ਨਾ ਕੋਈ ਕੇਜਰੀਵਾਲ ਲੱਭਾ, ਨਾ ਕੋਈ ਸਿਸੋਡੀਆ ਲੱਭਾ, ਜਿਹੜੇ ਰੋਜ਼ ਸਾਡੇ ਹੈਲੀਕਾਪਟਰਾਂ ਤੇ ਜਹਾਜ਼ਾਂ ਤੇ ਆ- ਘੁੰਮਦੇ ਨੇ, ਅਯਾਸ਼ੀ ਕਰਦੇ ਨੇ, ਵੱਡੇ ਵੱਡੇ ਕਾਫਲਿਆਂ 'ਚ ਪੰਜਾਬ 'ਚ ਟੌਰ ਟੱਪਾ ਬਣਾਉਂਦੇ ਨੇ, ਕੋਈ ਨਹੀਂ ਆਇਆ। ਨਾ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਲੱਭੇ, ਨਾ ਕੋਈ ਬੀਜੇਪੀ ਦੀ ਸਰਕਾਰ ਨੇ ਦਿੱਲੀਓਂ ਮਦਦ ਕੀਤੀ। ਇੱਕ ਸ਼ਬਦ ਵੀ ਨਹੀਂ ਬੋਲਿਆ ਅੱਜ ਤੱਕ। ਜਦੋਂ ਆਪਾਂ ਗੱਲ ਕਰ ਰਹੇ, ਕਿਸੇ ਨੇ ਸ਼ਬਦ ਵੀ ਨਹੀਂ ਬੋਲਿਆ ਕਿ ਪੰਜਾਬ ਵੀ ਕਿਤੇ ਵਸਦਾ। ਮੈਂ ਤਾਂ ਇਹੋ ਕਹਿੰਦਾ ਕਿ ਪੰਜਾਬ ਅੱਜ ਇਕੱਲਾ ਵਾ, ਪਰ ਅਕਾਲ ਪੁਰਖ ਵਾਹਿਗੁਰੂ ਦੀ ਬੜੀ ਕਿਰਪਾ ਵਾ ਸਾਡੇ ਉੱਤੇ। ਸਾਡੇ ਜਦੋਂ ਕਿਤੇ ਆਫਤ ਆਈ ਆ ਤੇ ਖੁਦ ਲੋਕਾਂ ਨੇ ਆਪੇ ਹੀ ਸੰਭਾਲ ਲਿਆ ਵਾ। ਅੱਜ ਸ਼ਹਿਰਾਂ ਦੇ ਗੁਰਦੁਆਰਾ ਸਾਹਿਬ ਚੋਂ, ਹੋਰ ਮੰਦਰਾਂ ਚੋਂ, ਹੋਰ ਸਾਂਝੇ ਥਾਵਾਂ ਤੋਂ ਔਰ ਪਿੰਡਾਂ 'ਚ ਔਰ ਵੱਖ-ਵੱਖ ਕਿਸਾਨ ਜਥੇਬੰਦੀਆਂ, ਵੱਖ-ਵੱਖ ਜਿਵੇਂ ਰਿਸ਼ਪਾਲ ਹੋਣਾਂ ਦੇ ਲਾਇਨਸ ਕਲੱਬ ਦੀਆਂ ਜਥੇਬੰਦੀਆਂ ਆਪੇ ਹੀ ਪਹੁੰਚ ਕੇ ਬਹੁਤ ਮਦਦ ਕਰ ਰਹੇ। ਮੈਂ ਇਹਨਾਂ ਦਾ, ਸਮੂਹ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਰਕਾਰ ਕੋਲੋਂ ਇੱਕੋ ਹੀ ਮੰਗ ਆ, ਜੇ ਮੁਆਵਜ਼ਾ ਦੇਣਾ ਤੇ ਪੂਰਾ ਸੌ ਪਰਸੈਂਟ ਨੁਕਸਾਨ ਜਿਹੜਾ ਇੱਕ ਏਕੜ ਦਾ ਦਿਓ। ਆ ਜਿਹੜਾ ਤੁਸੀਂ ਪੰਜ ਛੇ ਹਜ਼ਾਰ ਰੁਪਇਆ ਮੁਆਵਜ਼ਾ ਦਿੰਦੇ ਹੋ, ਕਾਣੀ ਵੰਡ ਕਰਦੇ, ਬੰਦ ਕਰ ਦਿਓ। ਜਿਨ੍ਹਾਂ ਦੇ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਪਾਣੀ ਆਇਆ, ਉਹਨਾਂ ਨੂੰ ਮੁਆਵਜ਼ਾ ਦਿਓ। ਜਿਨ੍ਹਾਂ ਦੇ ਪਸ਼ੂ ਮਰ ਗਏ ਨੇ ਇਸ, ਉਹਨਾਂ ਨੂੰ ਪੂਰਾ ਪਸ਼ੂਆਂ ਦਾ ਮੁੱਲ ਜਿਹੜਾ ਉਹ ਮਿਲਣਾ ਚਾਹੀਦਾ। ਔਰ ਅੱਗੇ ਤੋਂ ਇਹ ਕੋਸ਼ਿਸ਼ ਕਰੋ, ਕਿਉਂਕਿ ਹੁਣ ਤਾਂ ਇਹ ਹਰ ਸਾਲ ਹੀ ਆਉਣ ਲੱਗ ਗਿਆ ਪਾਣੀ, ਕਿ ਅੱਗੇ ਤੋਂ ਫਲੱਡ ਪ੍ਰੋਟੈਕਸ਼ਨ ਵਰਕਸ ਪਹਿਲਾਂ ਤਿੰਨ ਚਾਰ ਮਹੀਨੇ ਸਰਕਾਰ ਜਾਗਦੀ ਹੋਵੇ, ਹਿਮਾਚਲ ਪ੍ਰਦੇਸ਼ ਦੀ ਸਰਕਾਰ ਤੇ ਡੈਮਾਂ ਨੂੰ ਦੇ ਉੱਤੇ ਤਿੱਖੀ ਨਿਗਾਹ ਰੱਖੀ ਹੋਵੇ, ਤਾਂ ਕਿ ਇੱਕਦਮ ਪਾਣੀ ਛੱਡ ਕੇ ਸਾਡਾ ਇੱਥੇ ਨੁਕਸਾਨ ਨਾ ਕੀਤਾ ਜਾਵੇ। ਇਹ ਸਾਰੀਆਂ ਗੱਲਾਂ ਅੱਜ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਇੱਕ ਵਾਰ ਫਿਰ ਮੈਂ ਸਾਰੀ ਇਕੱਤਰਤਾ ਦਾ, ਜਿੰਨੇ ਤੁਸੀਂ ਸਤਿਕਾਰਯੋਗ ਖੜੇ ਹੋ, ਅ, ਮੰਡ ਸੰਗੋਜਲਾ, ਸੰਗੋਜਲਾ ਦੇ ਸੰਗਤ, ਬਹੁਤ ਸਾਰੀਆਂ ਵੱਡੀ ਤਾਦਾਦ ਵਿੱਚ ਗਰੀਬ ਭੈਣਾਂ, ਬਜ਼ੁਰਗ, ਔਰਤਾਂ, ਬੱਚੇ। ਮੈਂ ਇਹ ਕੋਈ ਅਹਿਸਾਨ ਨਹੀਂ ਸਾਡਾ ਤੁਹਾਡੇ ਉੱਤੇ ਕੋਈ ਕਿਸੇ ਤਰ੍ਹਾਂ ਦਾ, ਇਹ ਕੋਈ ਇਹਦਾ ਕਨੈਕਸ਼ਨ ਕੋਈ ਵੋਟ ਨਾਲ ਨਹੀਂਗਾ। ਇਹ ਸਿਰਫ ਇੱਕ ਇਨਸਾਨੀ ਪੱਖ ਲੈ ਕੇ, ਜਿਵੇਂ ਪਿਛਲੇ ਵਰੇ ਸਾਲ ਡੇਢ ਸਾਲ ਪਹਿਲਾਂ ਰਿਸ਼ਪਾਲ ਹੋਣੀ ਦੋ ਹਜ਼ਾਰ ਤੇਈ ਚ ਆਏ ਸੀ, ਇਹੀ ਫਰਜ਼ ਸਮਝ ਕੇ ਤੁਹਾਡੇ ਵਿੱਚ ਆਏ ਆ। ਤੁਹਾਡਾ ਸਾਰਿਆਂ ਦਾ ਅੱਜ ਮੇਰੇ ਨਾਲ ਇੱਥੇ ਜੁੜਨ ਤੇ ਬਹੁਤ ਬਹੁਤ ਧੰਨਵਾਦ। ਹੁਣ ਇਸ- ਤੁਸੀਂ ਇਸੇ ਤਰ੍ਹਾਂ ਹੀ ਸਜੇ ਰਹਿਣਾ ਤੇ ਤੁਹਾਨੂੰ ਸਾਰਾ ਜਿਹੜਾ ਪਹੁੰਚਦਾ ਹਰ ਘਰ ਨੂੰ ਰਾਸ਼ਨ ਜਿਹੜਾ ਦਿੱਤਾ ਜਾਵੇਗਾ। ਜੇ ਘਟ ਗਿਆ, ਤੁਸੀਂ ਦੁਬਾਰਾ ਫਿਰ ਮੈਨੂੰ ਦੱਸ ਦੇਣਾ, ਅਸੀਂ ਦੁਬਾਰਾ ਫਿਰ ਹੋਰ ਅਮਦਾਦ ਲੈ ਕੇ ਪਹੁੰਚਾਂਗੇ। ਇੱਕ ਵਾਰ ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।